ਹਾਂਜੀ ਬਾਈ ਜੀ, ਆ ਜੰਗਲ ਦੇ ਵਿੱਚ ਜਿਹੜੀ ਅੱਗ ਲੱਗੀ ਹੋਈ ਤੁਸੀਂ ਦੇਖ ਰਹੇ ਹੋ ਨਾ, ਅੱਜ 1 ਜੂਨ 2024 ਨੂੰ। ਤੇ ਆਪਾਂ ਯਾਤਰਾ ਤੇ ਸ੍ਰੀ ਹੇਮਕੁੰਟ ਸਾਹਿਬ ਜੀ ਦੇ ਆਏ ਸੀਗੇ ਤੇ ਰਸਤੇ ਦੇ ਵਿੱਚ ਆਪਾਂ ਦੇਖਿਆ ਵੀ ਜੰਗਲ ਦੇ ਵਿੱਚ ਦੇਵ ਪ੍ਰਯਾਗ ਦੇ ਕੋਲੇ ਲਗਭਗ 6.5 ਕਿਲੋਮੀਟਰ, ਜਦੋਂ ਆਪਾਂ ਕੇਦਾਰਨਾਥ ਵੱਲ ਜਾਂਦੇ ਹਾਂ, ਦੇਵ ਪ੍ਰਯਾਗ ਤੋਂ ਅੱਗੇ ਇਹ ਅੱਗ ਲੱਗੀ ਦਿਖੀ ਤੇ ਆਪਾਂ ਵੀਡੀਓ ਬਣਾਈ ਹੈ ਇਹਦੀ। ਉਤਰਾਖੰਡ ਦੇ ਜੰਗਲਾਂ ਦੇ ਵਿੱਚ ਦੇਵ ਪ੍ਰਯਾਗ ਤੋਂ ਅੱਗੇ ਆ। ਤੇ ਦੇਖ ਰਹੇ ਸੀ ਕਈ ਦਿਨਾਂ ਤੋਂ ਕਿ ਪੂਰਾ ਆਲੇ ਦੁਆਲੇ ਧੂੰਆਂ ਹੀ ਧੂੰਆਂ ਉਤਰਾਖੰਡ ਦੇ ਵਿੱਚ ਹੋਇਆ ਪਿਆ, ਵੀ ਇਹਦਾ ਕਾਰਨ ਕੀ ਹੈ, ਕਿਤੇ ਅੱਗ ਲੱਗੀ ਦਿਖ ਨਹੀਂ ਸੀ ਰਹੀ। ਸੁਣਿਆ ਜ਼ਰੂਰ ਸੀ, ਪਰ ਅੱਜ ਆਪਾਂ ਜਦੋਂ ਦੇਵ ਪ੍ਰਯਾਗ ਪਹੁੰਚੇ, ਇੱਥੋਂ ਅੱਗੇ 6 ਕਿਲੋਮੀਟਰ ਗਏ ਸੀ, ਤਾਂ ਦੇਖੋ ਉੱਪਰ ਤੱਕ ਤੁਹਾਨੂੰ ਜ਼ੂਮ ਕਰਕੇ ਦਿਖਾ ਰਹੇ ਹਾਂ ਆਪਾਂ ਅੱਗ। ਤੇ ਪੂਰੀ ਇਹ ਲੱਗੀ ਹੋਈ ਹੈ ਜੰਗਲ ਦੇ ਵਿੱਚ। ਉਤਰਾਖੰਡ ਦੇ ਜਿਹੜੇ ਪਹਾੜ ਨੇ, ਉੱਥੇ ਜੰਗਲ ਨੇ। ਬੜੀ ਮਿਹਨਤ ਦੇ ਨਾਲ ਸਰਕਾਰ ਨੇ ਇਹ ਜੰਗਲ ਵੱਡੇ ਕੀਤੇ ਸੀ, ਪਾਲੇ ਸੀ ਬੜਾ, ਕਿਉਂਕਿ ਇੱਥੇ ਆਕਸੀਜਨ ਦੀ ਬੜੀ ਕਮੀ ਹੁੰਦੀ ਸੀ। ਤੇ ਹੁਣ ਕਈ ਦਿਨਾਂ ਤੋਂ ਦਮ ਵਾਕਈ ਘੁੱਟ ਰਿਹਾ, ਕਿਉਂਕਿ ਚਾਰੇ ਪਾਸੇ ਧੂੰਆਂ ਹੀ ਧੂੰਆਂ ਹੈ। ਆ ਦੇਖੋ, ਤੁਹਾਨੂੰ ਪਹਾੜਾਂ ਦੇ ਪਿੱਛੇ ਵੀ ਜੇ ਆਪਾਂ ਜ਼ੂਮ ਕਰਕੇ ਦਿਖਾਈਏ ਤਾਂ ਸਾਰੇ ਅੱਗ ਨਜ਼ਰ ਲਾਲ ਆਉਂਦੀ ਹੈ। ਦੇਖੋ, ਆਪਾਂ ਖੜੇ ਆਪਾਂ ਕਾਫੀ ਦੂਰ ਆ ਬੇਸ਼ੱਕ ਨਦੀ ਤੋਂ, ਪਰ ਜ਼ੂਮ ਕਰਦੇ ਹਾਂ, ਦੇਖੋ ਅੱਗ ਤੇ ਧੂੰਆਂ ਸਪਸ਼ਟ ਨਜ਼ਰ ਆਉਂਦਾ ਆਪਾਂ ਨੂੰ। ਤੇ ਨਾਲ ਹੀ ਆ ਦੇਖੋ, ਆਪਾਂ ਥੋੜਾ ਜਿਹਾ ਅੱਗੇ ਆਏ ਹਾਂ ਹੁਣ, ਸੜਕ ਦੇ ਉੱਪਰ ਜਮਾ ਅੱਗ ਤੁਹਾਨੂੰ ਚੱਲਦੀ ਦਿਖਾ ਰਹੇ ਹਾਂ। ਤੇ ਉਹ ਅੱਗੇ ਵੀ ਦੇਖੋ, ਥੋੜਾ ਜਿਹਾ ਪਰੇ ਆ ਗੱਡੀਆਂ ਲੰਘ ਰਹੀਆਂ ਨੇ ਤੇ ਉੱਥੇ ਵੀ ਅੱਗ ਆ ਜਿਹੜੀ ਉਹ ਕਾਫੀ ਚੱਲ ਰਹੀ ਹੈ ਤੇ ਹਵਾ ਜਿਹੜੀ ਨਾਲ ਨਾ ਉਹ ਕਾਫੀ ਤੇਜ਼ ਹੈ। ਆ ਦੇਖ ਰਹੇ ਹੋ ਤੁਸੀਂ ਦਰਖਤ ਕਿਵੇਂ ਹਿਲਦੇ ਨੇ, ਤੇ ਇਹ ਕਾਫੀ ਤੇਜ਼ ਆ ਹਵਾ ਤੇ ਕਾਫੀ ਤੇਜ਼ੀ ਨਾਲ ਜਿਹੜੀ ਅੱਗ ਹੈ ਇਹ ਜੰਗਲ ਦੇ ਵਿੱਚ ਫੈਲ ਰਹੀ ਹੈ। ਹਵਾ ਦੇ ਕਰਕੇ ਵੀ, ਕਿਉਂਕਿ ਜ਼ਿਆਦਾ ਹੈ ਨਾ ਥੋੜਾ ਜਿਹਾ, ਹਵਾ ਦਾ ਕਰਕੇ ਜ਼ਿਆਦਾ ਫੈਲ ਰਹੀ ਹੈ ਅੱਗ। ਤੇ ਸਰਕਾਰ ਉਤਰਾਖੰਡ ਦੀ ਦੇਖੋ ਇਹਦੇ ਵਾਸਤੇ ਕੀ ਕਰਦੀ ਹੈ ਕਿ ਅੱਗ ਬੁਝਾ ਪਾਉਂਦੀ ਜਾਂ ਨਹੀਂ, ਪਰ ਮੁਸ਼ਕਲ ਹੈ ਕਿਉਂਕਿ ਇਹ ਇੱਕ ਪਾਸੇ ਨਹੀਂ। ਕੱਲ ਜਿਹੜੀ ਆਪਣੀ ਇਹ ਅੱਗ ਸੀ ਰਿਸ਼ੀਕੇਸ਼ ਦੇ ਵਿੱਚ ਵੀ ਲੱਗੀ ਹੋਈ ਸੀ। ਤੇ ਆ ਅੱਗੇ ਆਪਾਂ ਜਿਹੜੀ ਨਾਲ ਹੀ ਵੀਡੀਓ ਹੈ ਨਗਰਾਸੂ, ਤੇ ਉੱਥੇ ਵੀ ਜਿਹੜਾ ਧੂੰਆਂ ਦੇਖੋ ਵੇਖਣ ਨੂੰ ਬਹੁਤ ਜ਼ਿਆਦਾ ਮਿਲਿਆ। ਤੇ ਉੱਥੇ ਵੀ ਜਦੋਂ ਜ਼ੂਮ ਕਰਕੇ ਆਪਾਂ ਵੀਡੀਓ ਦੇਖਦੇ ਹਾਂ, ਪਹਾੜਾਂ ਦੇ ਅਗਲੀ ਸਾਈਡ ਤੁਹਾਨੂੰ ਇੱਕ ਲਾਲੀ ਚਮਕ, ਲਾਲ ਲਾਲ ਚਮਕਦੀ ਆਉਂਦੀ ਹੈ, ਜਿਵੇਂ ਸੂਰਜ ਦੀ ਰੋਸ਼ਨੀ ਹੁੰਦੀ ਹੈ, ਪਰ ਇਹ ਅੱਗ ਦੀ ਹੈ ਬਈ, ਅੱਗ ਬਲ ਰਹੀ ਹੈ ਉੱਥੇ। ਇਹ ਸਾਰਾ ਉਹਦਾ ਚਾਨਣ ਹੈ। ਦੇਖੋ ਧੂੰਆਂ ਹੀ ਹੈ ਨਿਰਾ। ਜਿਵੇਂ ਆਪਾਂ ਪੰਜਾਬ ਦੇ ਵਿੱਚ ਵੀ ਨਾ ਕਹਿ ਦਿੰਦੇ ਆ ਕਿ ਕੁਛ ਨਹੀਂ ਦਿਖਦਾ, ਤੇ ਉਵੇਂ ਹੀ ਇਹ ਆ। ਦੇਖੋ ਜਮਾ ਹੁਣ ਜ਼ੂਮ ਕਰਿਆ ਆਪਾਂ, ਉਹ ਟਾਵਰ ਵੀ ਦੇਖੋ ਕਿੰਨਾ ਨੇੜੇ ਆ ਗਿਆ ਜ਼ੂਮ ਕਰੇ ਤੋਂ। ਤੇ ਨਾਲ ਜਿਹੜੀ ਇਹ ਲਾਲੀ ਆ ਰਹੀ ਹੈ, ਇਹ ਅੱਗ ਦੀ ਹੈ। ਪੰਜਾਬ ਦੇ ਵਿੱਚ ਜਿਵੇਂ ਧੂੰਆਂ ਹੁੰਦਾ, ਆਪਾਂ ਝੋਨੇ ਦੇ ਸੀਜ਼ਨ ਵੇਲੇ ਪਰਾਲੀ ਨੂੰ ਅੱਗ ਲਾਉਂਦੇ ਆ, ਕਿਉਂਕਿ ਉਹਦਾ ਹੱਲ ਅਜੇ ਤੱਕ ਕੋਈ ਲੱਭਿਆ ਨਹੀਂ।
ਉਦੋਂ ਬੜਾ ਔਖਾ ਹੁੰਦਾ ਲੰਘਣਾ। ਤੇ ਇਵੇਂ ਹੀ ਅੱਜ 1 ਜੂਨ 2024 ਨੂੰ ਇਹ ਉਤਰਾਖੰਡ ਦੇ ਵਿੱਚ ਹੋਇਆ ਪਿਆ ਬਈ। ਤੇ ਬਹੁਤ ਸਮਾਂ ਹੋ ਗਿਆ ਆਉਂਦਿਆਂ ਨੂੰ, ਹੇਮਕੁੰਟ ਸਾਹਿਬ ਆਉਂਦੇ ਹੁੰਦੇ ਆ ਤੇ ਪਰ ਆਹ ਹਾਲ ਅੱਜ ਤੱਕ ਨਹੀਂ ਦੇਖਿਆ ਸੀ। ਬੜਾ ਬੁਰਾ ਹਾਲ ਹੋਇਆ ਪਿਆ, ਧੂੰਆਂ ਹੀ ਧੂੰਆਂ ਯਾਰ ਚਾਰੇ ਪਾਸੇ ਤੇ ਅੱਗ ਹੀ ਅੱਗ ਹੈ ਜਿੱਥੇ ਵੀ ਦੇਖੋਗੇ। ਦੇਖੋ ਜਿੰਨੀ ਲਾਲੀ ਦੇਖ ਰਹੇ ਹੋ ਤੁਸੀਂ, ਜ਼ੂਮ ਕਰਕੇ ਵੀਡੀਓ ਆਪਾਂ ਦਿਖਾਉਣੇ ਆ ਤੁਹਾਨੂੰ, ਇਹ ਸਾਰੀ ਅੱਗ ਬਲ ਰਹੀ ਹੈ ਨਾਲ ਇੱਧਰ ਸਾਈਡ ਤੇ ਬਹੁਤ ਜ਼ਿਆਦਾ ਅੱਗ ਬਲ ਰਹੀ ਹੈ। ਤੇ ਬਾਈ ਜਿੰਨੇ ਵੀ ਆਪਣੇ ਟੂਰਿਸਟ ਜਾਂ ਯਾਤਰਾ ਤੇ ਜਾਂ ਚਾਰ ਧਾਮ ਤੇ ਆਉਂਦੇ ਨੇ ਵੀਰ, ਥੋੜ੍ਹਾ ਜਿਹਾ ਇਸ ਚੀਜ਼ ਬਾਰੇ ਧਿਆਨ ਦੇਣ ਤੇ ਪ੍ਰਸ਼ਾਸਨ ਨਾਲ ਜਾਂ ਖਬਰਾਂ ਸੁਣ ਕੇ ਕਿ ਇਹਤੇ ਕਾਬੂ ਪਾਇਆ ਗਿਆ। ਤੇ ਖਾਸ ਕਰਕੇ ਮੈਂ ਇੱਕ ਬੇਨਤੀ ਜ਼ਰੂਰ ਕਰੂੰ, ਜਿੰਨੇ ਆਉਂਦੇ ਨੇ ਵੀਰ, ਉਹ ਬੱਚਿਆਂ ਨੂੰ ਛੋਟਿਆਂ ਨੂੰ ਨਾ ਲੈ ਕੇ ਆਉਣ, ਕਿਉਂਕਿ ਬੜਾ ਚੜ੍ਹਦਾ ਧੂੰਆਂ ਵੀ, ਛੋਟੇ ਬੱਚੇ ਨਾ ਲੈ ਕੇ ਆਉਣ ਨਾਲ, ਥੋੜ੍ਹਾ ਜਿਹਾ ਮੌਸਮ ਖਰਾਬ ਹੋਣ ਦੇ ਅਸਾਰ ਨੇ ਜ਼ਿਆਦਾ ਤੇ ਅੱਗ ਜਿਹੜਾ ਬੁਝਣ ਦਾ ਨਾਂ ਨਹੀਂ ਲੈ ਰਹੀ, ਅੱਗ ਬਹੁਤ ਜ਼ਿਆਦਾ ਹੈ। ਦੇਖੋ ਸੂਰਜ ਵੀ ਮੱਧਮ ਦੀਂਹਦਾ ਜਮਾਂ, ਸੂਰਜ ਦੀ ਆਪਾਂ ਤਾਂ ਹੀ ਤੁਹਾਨੂੰ ਵੀਡੀਓ ਦਿਖਾਈ ਹੈ ਕਿ ਸੂਰਜ ਵੀ ਇਸ ਧੂੰਏਂ ਨੇ ਮੱਧਮ ਕਰ ਦਿੱਤਾ ਜਮਾਂ। ਦੇਖੋ ਜਿੰਨਾ ਧੂੰਆਂ ਦੇਖੋ, ਇਹ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਖੜ੍ਹੇ ਹਾਂ ਇੱਥੇ ਤੇ ਇਹ ਵੀਡੀਓ ਬਣਾਈ ਹੈ। ਤੇ ਇਹ ਜੇ ਦੇਵ ਪ੍ਰਯਾਗ ਦੇ ਲਾਗੇ ਅੱਗ ਲੱਗੀ ਉੱਥੇ ਵੀ ਬੁਰਾ ਹਾਲ ਤੇ ਇਹ ਨਗਰਾਸੂ ਦੇ ਵਿੱਚ ਵੀ ਬੁਰਾ ਹਾਲ ਹੈ। ਇਹ ਜੋਸ਼ੀ ਮਠ ਤੋਂ ਲੈ ਕੇ ਰਿਸ਼ੀਕੇਸ਼ ਤੱਕ ਆਹੀ ਹਾਲ ਹੈ ਬਈ। ਤੇ ਜਿੰਨੇ ਵੀ ਬਾਈ ਜਾਂਦੇ ਆ ਧਿਆਨ ਦੇ ਨਾਲ ਜਾਣ। ਤੇ ਰਸਤਾ ਪਰ ਸਰਕਾਰਾਂ ਨੇ ਬੜਾ ਸੋਹਣਾ ਬਣਾਇਆ ਯਾਰ, ਇੱਕ ਉਹਨਾਂ ਦਾ ਧੰਨਵਾਦ ਕਰਨਾ ਬਣਦਾ ਹੈ ਨਾ ਕਿ ਜਿਹੜੇ ਪਹਿਲਾਂ ਰਸਤੇ ਹੁੰਦੇ ਸੀ ਬੜੇ ਔਖੇ ਸੀ, ਪਰ ਉਹਨਾਂ ਨੇ ਰਸਤੇ ਬੜੇ ਸਾਫ਼, ਬੜੇ ਚੌੜੇ ਜਿਹੜੇ ਰੋਡ ਬਣਾ ਦਿੱਤੇ ਨੇ, ਜਿਹਦੇ ਉੱਤੇ ਕੋਈ ਵੀ ਮੁਸ਼ਕਲ ਨਹੀਂ ਆਉਂਦੀ ਯਾਰ ਆਉਣ ਜਾਣ ਦੀ। ਤੇ ਜਿਹੜੇ ਭਾਰੀ ਜਾਮ ਟਰੈਫਿਕ ਦੇ ਬਾਜ਼ਾਰਾਂ ਦੇ ਵਿੱਚ ਲੱਗਦੇ ਸੀ, ਉਹ ਸਾਰੇ ਇੱਥੋਂ ਦੀਆਂ ਸਰਕਾਰਾਂ ਨੇ ਕਰਤੇ। ਇੰਨਾ ਵਧੀਆ ਕੰਮ ਕਰਿਆ ਇਹਨਾਂ ਨੇ। ਤੇ ਪਰ ਚਲੋ ਆ ਵੀ ਸਰਕਾਰ ਕੋਸ਼ਿਸ਼ ਕਰ ਰਹੀ ਹੋਏਗੀ ਕਿ।